ਕਈ ਵਾਰ ਵੀਰਾਂ ਦੇ ਆਉਂਦੇ ਵੀ ਘੱਟ ਰੇਟ ਵਾਲਾ ਟਰੈਕਟਰ ਲੈਣਾ, ਤਾਂ ਉਹ ਬਾਈ ਜ਼ਰੂਰ ਕੰਟੈਕਟ ਕਰਿਓ, ਟਰੈਕਟਰ ਆ ਕੇ ਇੱਕ ਵਾਰ ਦੇਖਿਓ ਜ਼ਰੂਰ। ਤੇ ਲੋ ਬਾਈ, ਅੱਜ ਜੌਂਡੀਅਰ ਵਾਲੇ ਬਾਈ ਕੋਲ ਖੜੇ ਆ। ਇੱਕ ਸਾਡੇ Sonalika ਵਾਲੇ ਨੇ ਬਾਈ ਟਰੈਕਟਰ ਕੱਟਿਆ 740। ਠੀਕ ਹੈ ਜੀ, ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਹੈ। ਹੋਰ ਸਿਮਰਨ ਵੀਰੇ?
ਵਧੀਆ ਵੀਰੇ, ਠੀਕ ਠਾਕ, ਤੁਸੀਂ ਦੱਸੋ ਜੀ, ਕਿਵੇਂ ਹੋ?
ਠੀਕ ਆ।
ਠੀਕ ਹੋ?
ਹੋਰ ਠੰਡ ਜ਼ਿਆਦਾ ਹੋ ਗਈ ਹੈ ਨਾ?
ਠੰਡ ਹੁਣ ਧੁੰਦ ਮੀਂਹ ਪੈਣ ਕਰਕੇ ਵੀਰੇ ਚਾਹੀਦੀ ਆ।
ਵਧੀਆ, ਠੰਡ ਤਾਂ ਪੈ ਜਾਵੇ ਠੀਕ ਆ।
ਹਾਂ, ਨਹੀਂ ਕਣਕ ਜੜਾਂ ਹੀ ਕੱਢਣ ਲੱਗ ਗਈ
ਹਾਂ ਹਾਂ, ਤੂੰ ਵੀ ਬੜੇ ਦਿਨ ਬਾਅਦ ਦਿਖਿਆ ਅੱਜ।
ਬਸ, ਤੈਨੂੰ ਪਤਾ ਹੀ ਆ ਫਿਰ ਠੰਡ ਕਰਕੇ ਹਨਾ।
ਅੱਛਾ, ਕੱਟੇ ਨਿਕਲਦੇ ਹੈ, ਖੁੱਡਾਂ 'ਚ ਵੜ ਜਾਂਦੇ ਠੰਡ 'ਚ।
ਹਾਂ ਕੋਹੇ ਹਾਂ, ਇੱਕ ਫਿਰ ਥੋੜੇ ਜਿਹੇ ਘਰ ਮਰਗਤ ਜੀ ਹੋ ਗਈ ਦੀ ਭੋਗ ਭੂਗ ਤਾਂ ਕਰਕੇ।
ਅੱਛਾ, ਠੀਕ ਆ, ਠੀਕ ਆ। ਆ ਟਰੈਕਟਰ ਕਿਵੇਂ ਯਾਰ?
ਹਾਂ, ਟਰੈਕਟਰ ਸਾਫ ਆ ਬਾਈ, ਓਰੀਜਨਲ ਆ।
ਇਹ ਟਰੈਕਟਰ ਬਾਈ ਜਿਹਨੇ ਟਰੈਕਟਰ ਵੀ ਕੰਮ ਕਰਨ ਵਾਲਾ ਲੈਣਾ, ਪੈਸੇ ਘੱਟ ਲਾਉਣੇ ਆ, ਉਹਦੇ ਵਾਲਾ ਟਰੈਕਟਰ ਆ ਇਹ, ਹੈ ਨਾ ਬਾਈ?
ਹਾਂ ਬਿਲਕੁਲ। ਹਾਂ, ਨਾਲੇ ਆਇਆ ਜੱਗੂ ਬਾਈ, ਜਿੰਨਾ ਵੀ ਟਰੈਕਟਰ ਹੈਗਾ ਸਾਰਾ ਓਰੀਜਨਲ ਆ।
ਓਰੀਜਨਲ ਹੈ, ਠੀਕ ਆ ਬਾਈ।
ਹਾਂ, ਪੇਂਟ ਪੂੰਟ ਸਾਰਾ ਨਾਲ ਦਾ।
ਇਹ ਮਾਡਲ ਹੈਗਾ 2003, ਠੀਕ ਹੈ ਜੀ, 2003 ਮਾਡਲ, ਰੰਗ ਦਾ ਬਾਈ ਬਾਕੀ ਚ ਓਰੀਜਨਲ ਹੈ।
2003 ਮਾਡਲ ਆ। ਹਾਂ,
ਇਹ ਬਾਈ ਦੂਆ ਆਪਣਾ ਮੈਸੀ ਇੰਜਣ ਵਾਲਾ ਹਨਾ?
ਮੈਸੀ ਇੰਜਣ ਵਾਲਾ।
ਹਾਂ ਬਾਈ, ਇਹ ਮੈਸੀ ਸਿੰਪਸਨ ਇੰਜਣ ਵਾਲਾ ਏ। ਤੇ ਬਾਕੀ ਆਪਾਂ ਤੁਹਾਨੂੰ ਸਟਾਰਟ ਸੂਟ ਕਰਕੇ ਵੀ ਦਿਖਾਉਂਦੇ ਟਰੈਕਟਰ। ਤੇ ਬਾਈ ਦੀ ਐਵਰੇਜ ਬਹੁਤ ਆ ਟਰੈਕਟਰਾਂ ਦੀ ਇਹਦੀ, ਹਨਾ?
ਹਾਂ ਬਿਲਕੁਲ।
ਐਵਰੇਜ ਬਹੁਤ ਆ। ਇਹਨਾਂ ਕੋਲ ਇੱਕ ਹੋਰ ਟਰੈਕਟਰ ਦਾ ਅੱਜ ਬਾਈ 745, ਉਹਦਾ ਹੁਣੀ ਸੌਦਾ ਹੋ ਕੇ ਹਟਿਆ ਟਰੈਕਟਰ ਦਾ।
ਉਹ ਸੇਲ ਕਰਤਾ ਬਾਈ,
ਤੇ ਮੈਂ ਉਰੇ ਇੱਕ ਦੋ ਦਿਨ ਹੋ ਗਏ ਆਇਆ ਨਹੀਂ ਬਾਈ, ਮੇਰੀ ਗੈਰ ਹਾਜ਼ਰੀ ਵਿੱਚ ਟਰੈਕਟਰ ਵਿਕ ਗਿਆ।
ਉਹ ਸੇਲ ਹੋ ਗਿਆ। ਹਾਂ, ਆਏ ਤਾਂ ਨਾ ਆਪਾਂ ਉੱਧਰ ਚਲੇ ਗਏ ਨਾ, ਜਿਹੜਾ ਆਪਾਂ ਨੇ ਅਰਜਨ ਉਹ ਕਰਿਆ, ਆਪਾਂ ਉਹ ਝੱਲ ਜਗੇ ਬਾਈ, ਜਿਹੜਾ ਸੈਂਟਰ ਗੇਅਰ ਆਪਾਂ ਨੇ ਅਰਜਨ ਦਿੱਤਾ।
ਠੀਕ ਆ, ਚੱਲ ਕੋਈ ਗੱਲ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਸਿਲਕ, ਬਿਲਕੁਲ ਜੀ। ਤੇ ਬਾਈ ਨੇ ਇੱਕ ਅਰਜਨ ਟਰੈਕਟਰ ਦਵਾਇਆ ਬਾਈ ਆਪਾਂ ਨੂੰ।
ਤੇ ਟਾਇਰ ਟੂਰ ਆਏ ਆ ਜੱਗੂ ਬਾਈ, ਜਿਹਨੇ ਬੜੇ ਟਰੈਕਟਰ ਨਾਲ ਛੋਟਾ ਟਰੈਕਟਰ ਰੱਖਣਾ ਉਹਨੂੰ ਕੋਈ ਮਾੜਾ ਨਹੀਂ ਹਨਾ, ਕੋਈ ਨਾਲੇ ਜਾਇਜ਼ ਰੇਟ, ਨਾਲੇ ਬਾਈ ਜਾਇਜ਼ ਰੇਟ ਆ ਯਾਰ।
ਹਾਂ, ਉਹਨੂੰ ਲੋਟ ਆ ਬਾਈ। ਹਾਂ ਬਾਈ, ਸ਼ੋਅ ਖੋਲੀ ਮਾੜੀ ਜੀ। ਇਹਦਾ ਆਪਾਂ ਤੁਹਾਨੂੰ ਰੇਟ ਜਮਾਂ ਹੀ ਜਾਇਜ਼ ਆ ਦੱਸਣਾ ਬਾਈ ਦੇਣੇ ਵਾਲਾ।
ਹਾਂ, ਸਾਰਾ ਕੁਝ ਲੀਕ।
ਇੱਕ ਆ ਨੋਜ਼ਲ ਥੋੜੀ ਲੀਕ ਕਰੀ ਹੋਈ ਆ, ਡੀਜ਼ਲ ਜਿਹਾ ਹੀ ਲੀਕ ਕਰਦਾ।
ਹਾਂ
ਬਸ ਥੋੜਾ ਜਿਹਾ ਟਰੈਕਟਰ ਧੋਣੇ ਤੋਂ ਬਾਅਦ ਬਾਈ। ਮੈਂ ਨਾ ਰੇਡੀਏਟਰ ਵੀ ਨਵਾਂ ਪਿਆ ਵਾ, ਨਹੀਂ ਨਾਲ ਦਾ ਹੀ ਆ।
ਨਹੀਂ ਬਾਈ, ਨਾਲ ਦਾ ਹੀ ਆ ਬਾਈ।
ਬਾਈ ਸਵਰਾਜ ਵਾਲਾ ਗੇਅਰ ਆਉਂਦਾ ਇਹਨੂੰ, ਸੇਮ ਸੈਂਟਰ ਵਾਲਾ, ਠੀਕ ਹੈ ਜੀ। ਮਗਰਾਲਾਂ ਦੀ ਕੰਡੀਸ਼ਨ ਠੀਕ ਠਾਕ ਹੈ, ਟਾਇਰ ਬਾਈ ਘੱਟ ਹੈ, ਮੁਰਲੇ ਟਾਇਰ ਹੈਗੇ ਅੱਧੇ ਕ ਚੱਲਣੇ ਵਾਲੇ, ਪਿਛਲੇ ਟਾਇਰ ਘੱਟ ਹੈ, ਠੀਕ ਹੈ ਜੀ।
ਪਿਛਲੇ ਟਾਇਰ ਘੱਟ ਆ, ਗੁੱਡੀਅਰ ਦੇ ਟਾਇਰ ਆ, 13 ਦੇ ਟਾਇਰਾਂ ਵਾਲਾ ਇਹ।
ਹਾਂ, ਗੁੱਡੀਅਰ ਦੇ ਟਾਇਰ ਆ ਬਾਈ, ਸਹੀ ਗੱਲ ਆ। ਟਾਇਰ 13 ਦੇ ਆ ਪਰ ਘੱਟ ਆ ਬਾਈ, ਉਹੀ ਕਹਿ ਦਈਏ। ਮਗਰਾੜ ਬਾਈ ਉਦਾਂ ਠੀਕ ਹੈ, ਥੱਲੇ ਤੇ ਮਰਾੜ ਵਧੀਆ ਪਏ ਆ, ਠੀਕ ਹੈ।
ਸਾਈਡਾਂ ਤੇ ਆ,
ਆਹ ਚੀਜ਼ਾਂ ਥੋੜ੍ਹੀਆਂ ਖਰਾਬ ਹੋ ਗਈ, ਇੱਧਰ ਆ ਦੇਖੋ ਤਾਂ ਹੀ ਟੇਬਲ ਇੱਧਰ ਟੇਬਲ, ਉਦਾਂ ਠੀਕ ਆ ਮਰਾੜ, ਥੱਲੇ ਨੇ ਉੱਤੇ ਨਹੀਂ ਗਲੇ ਹੈਗੇ, ਆਹ ਚੀਜ਼ਾਂ ਥੋੜ੍ਹੀਆਂ ਖਰਾਬ ਹੋ ਗਈਆਂ।
ਸਾਈਡ ਤੋਂ ਆ।
ਇਹਦਾ ਬਾਈ ਸਾਰੇ ਹੀ ਸਿਰਫ 1.25 ਲੱਖ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਚੋਂ ਮਾਨਤਾਨ ਫੁੱਲ ਕਰਾ ਦਾਂਗੇ। 5 ਘੱਟ ਜਾਵੇ, 10 ਘੱਟ ਜਾਵੇ, ਇੰਨਾ ਇੰਨਾ ਕੁ ਰੇਟ ਇਹਦਾ ਉੱਪਰ ਥੱਲੇ ਹੋ ਜਾਊਗਾ, ਠੀਕ ਹੈ ਜੀ। ਟਰੈਕਟਰ ਚੰਗਾ, ਟਰੈਕਟਰ ਕੰਮ ਦਊਗਾ ਬਾਈ, ਹਨਾ?
ਹਾਂ, ਬੜੇ ਟਰੈਕਟਰ ਨਾਲ ਯਾਰ ਜਿਹਨੇ ਛੋਟਾ ਰੱਖਣਾ ਉਹਨੂੰ ਟਰੈਕਟਰ ਇਹ ਕੋਈ ਮਾੜਾ ਨਹੀਂ ਹੈ, ਬਹੁਤ ਵਧੀਆ ਟਰੈਕਟਰ।
ਹਾਂ ਬਿਲਕੁਲ ਬਿਲਕੁਲ,
ਨਾਲੇ ਜੱਗੂ ਬਾਈ, ਇਹ ਟਰੈਕਟਰਾਂ ਦੀ 740 ਹੋ ਗਏ, 45 ਹੋ ਗਏ, ਇਹਨਾਂ ਦੀ ਹਲੇ ਵੀ ਡਿਮਾਂਡ ਹੈਗੀ ਆ।
ਹਾਂ ਡਿਮਾਂਡ ਹੈਗੀ ਆ, ਡਿਮਾਂਡ ਹੈਗੀ ਆ।
ਬੰਦਾ ਕਹਿੰਦੇ ਆ ਵੀ ਵੀਰ ਸਾਨੂੰ ਦੇਖਿਓ ਨਾਲ ਸੈਂਟਰ ਗੇਅਰ ਚ ਆ।
ਬਿਲਕੁਲ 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 ਬਾਈ। ਸੈਂਟਰ ਗੇਅਰ ਆ, ਹਾਂ। ਤੇ ਬਾਈ 1.25 ਲੱਖ ਮੁੱਲ ਹੈ, ਪੰਜਾਬ ਨੰਬਰ ਹੈ, ਠੀਕ ਹੈ ਜੀ।
ਪੰਜਾਬ।
ਬਾਕੀ ਆਪਣੀ ਆ ਕੇ ਇੱਕ ਵਾਰ ਤਸੱਲੀ ਜ਼ਰੂਰ ਕਰਿਓ, ਠੀਕ ਨਹੀਂ ਗੱਲ? ਤੇ ਬਾਕੀ ਆਪਾਂ ਤੁਹਾਨੂੰ ਥੋੜ੍ਹਾ ਸਟਾਰਟ ਕਰਕੇ ਵੀ ਦਿਖਾਉਂਦੇ ਆ ਟਰੈਕਟਰ। ਇੱਕ 265 ਖੜਾ ਇਹਨਾਂ ਕੋਲ, ਇਹ 15 ਮਾਡਲ ਆ। ਇਹਦਾ ਵੀ ਬਾਈ ਮੁੱਲ ਜਾਇਜ਼ ਆ। ਇਹਦੀ ਇਹ ਨੰਬਰ HR ਆ, ਇਹਦੀ NOC ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਤੇ ਹਰਿਆਣਾ ਨੰਬਰ, 15 ਮਾਡਲ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਠੀਕ ਹੈ ਜੀ। ਟਰੈਕਟਰ ਥੋੜ੍ਹਾ ਜਿਹਾ ਰਫ ਜੀ ਚਲਾਈ ਹੋਈ ਆ ਟਰੈਕਟਰ ਦੀ। ਟਾਇਰ ਚਾਰੇ ਨਾਲ ਨੇ, ਪਿਛਲੇ ਅੱਧੇ ਕਾ, ਮੂਹਰਲੇ ਟਾਇਰ ਥੋੜ੍ਹੇ ਜਿਹੇ ਵੱਧ ਕੱਸ ਗਏ ਬਾਈ, ਠੀਕ ਹੈ ਜੀ। ਬਾਕੀ ਕੋਈ ਹੋਇਆ ਕਿਸੇ ਨੇ, ਇਹਦਾ ਬਾਈ ਮੰਗਦੇ ਆ ਇਹ 2,95,000। ਬਾਕੀ ਟਰੈਕਟਰ ਮੌਕੇ ਤੇ ਜਮਾਂ ਜਾਇਜ਼ ਰੇਟ ਹੋ ਕੇ ਮਿਲ ਜੂ, NOC ਦੀ ਮਿਲ ਜੂਗੀ ਪੰਜਾਬ ਨੰਬਰ ਵਾਸਤੇ, ਠੀਕ ਹੈ ਜੀ। ਮਗਰਲੇ ਟਾਇਰ ਨਾਲ ਦੇ ਹੀ ਆ ਟਰੈਕਟਰ ਦੇ। ਪੋਚੇ ਦੇਖੋ ਕਿੱਥੇ ਟੰਗੇ ਹੋਏ ਬਾਈ ਮੈਡਮ ਨੇ, ਇਹਨਾਂ ਵਾਲੀ ਨੇ, ਚਾਹ ਵਾਲੀ ਮੈਡਮ ਨੇ ਇਹਨਾਂ ਵਾਲੀ ਨੇ। 15 ਮਾਡਲ, 265 ਆ ਬਾਈ, ਇਹਦਾ ਡੀਜ਼ਲ ਖਰਚਾ ਬਹੁਤ ਘੱਟ ਆ। ਤੇ ਜੇ ਕਿਸੇ ਨੇ ਘੱਟ ਪੈਸਿਆਂ ਵਿੱਚ 265 ਉੱਚਾ ਮਾਡਲ ਲੈਣਾ ਹੋਇਆ ਤਾਂ ਟਰੈਕਟਰ ਮਾੜਾ ਨਹੀਂ ਹੈਗਾ ਬਾਈ, ਠੀਕ ਆ। ਇੱਕ ਵਾਰ ਆ ਕੇ ਦੇਖ ਲਿਓ ਟਰੈਕਟਰ ਦੀ ਟਰਾਈ ਲੈ ਕੇ ਚਲਾ ਕੇ, ਤੇ ਸੌਦਾ ਬਾਅਦ ਚ ਹੋ ਜਾਊਗਾ ਜੀ। 2,95,000 ਮੁੱਲ ਹੈ, ਮਾਡਲ 15, ਠੀਕ ਹੈ ਜੀ ਗੱਲ। ਤੇ ਇਹਨਾਂ ਦਾ ਨੰਬਰ ਬਾਈ ਮੈਂ ਤੁਹਾਨੂੰ ਬੋਲ ਦੇਣਾ, 98158 43628। ਮੇਰਾ ਨੰਬਰ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ, ਚਾਹੇ ਬਾਈ ਸਿੱਧਾ ਇਹਨਾਂ ਨੂੰ ਕੰਟੈਕਟ ਕਰ ਲਿਓ, ਚਾਹੇ ਆਪਣੇ ਨਾਲ ਕਰ ਲਿਓ, ਇੱਕੋ ਗੱਲ ਹੈ, ਠੀਕ ਹੈ ਜੀ। ਤੇ ਆਹ ਟਰੈਕਟਰ ਬਾਈ ਮੈਨੂੰ ਸੋਹਣਾ ਲੱਗਿਆ। ਕਈ ਵਾਰ ਵੀਰਾਂ ਦੇ ਆਉਂਦੇ ਵੀ ਘੱਟ ਰੇਟ ਵਾਲਾ ਟਰੈਕਟਰ ਲੈਣਾ, ਤਾਂ ਉਹ ਬਾਈ ਜ਼ਰੂਰ ਕੰਟੈਕਟ ਕਰਿਓ, ਟਰੈਕਟਰ ਆ ਕੇ ਇੱਕ ਵਾਰ ਦੇਖਿਓ ਜ਼ਰੂਰ। ਤੇ ਮਾੜੇ ਮੋਟੇ ਟਾਇਰ ਪਵਾ ਕੇ ਟਰੈਕਟਰ ਨੇ 5-7 ਸਾਲ ਕਿੱਧਰ ਨਹੀਂ ਜਾਣਾ। ਕੱਲ੍ਹ ਨੂੰ ਜੇ ਇੰਨੇ ਰੇਟ 'ਚ ਟਰੈਕਟਰ ਫੇਰ ਵੇਚ ਦਿਓ ਚਲਾ ਕੇ, ਇਹ ਵੀ ਗਾਰੰਟੀ ਆ, ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਆਪਣੇ ਇਹਨਾਂ ਕੋਲ ਅਰਜਨ ਖੜਾ ਜੀ, ਜੌਂਡੀਅਰ ਵਾਲੇ ਵੀਰਾਂ ਕੋਲ। ਤੇ ਇਹਦਾ ਟਰੈਕਟਰ ਦਾ ਬਾਈ ਕਈ ਵਾਰ ਸੌਦਾ ਹੁੰਦਾ ਹੁੰਦਾ ਰਹਿ ਗਿਆ। ਬਾਕੀ ਚਲੋ ਕਿਸਮਤ ਹੈ, ਦੇਖਦੇ ਹਾਂ ਕਦ ਵਿਕਦਾ। ਫਿਲਹਾਲ ਥੋੜ੍ਹਾ ਜਿਹਾ ਸੀਜ਼ਨ ਵੀ ਆਫ ਹੈ ਬਾਈ। ਆਹ ਟਰੈਕਟਰ ਇਹਨਾਂ ਨੇ ਕੱਲ੍ਹ ਕੱਟਿਆ ਸੀ, ਅੱਜ ਵੇਚਿਆ। ਉਹ ਦੇਖੋ ਵੀਰ ਲੈ ਕੇ ਚੱਲੇ ਨੇ ਟਰੈਕਟਰ 745, ਇਹ ਵਿਕਿਆ 1,45-46 ਹਜ਼ਾਰ ਦਾ, ਪਰ ਇਹਦੇ ਰਿਮ ਰੁਮ ਤਿਆਰ ਹੋਏ ਪਏ ਆ। ਇਹ ਟਰੈਕਟਰ ਓਰੀਜਨਲ ਆ। ਟਾਇਰ ਉਹਦੇ ਵੀ ਮੰਨ ਕੇ ਚਲੋ ਇੰਨੇ ਕੁ ਘਸੇ ਬਈ, ਮਗਰਾੜ ਖਰਾਬ ਨੇ ਟਰੈਕਟਰ ਦੇ, ਠੀਕ ਹੈ ਜੀ। ਬਾਈ ਮਗਰਾੜ ਤਾਂ ਪੁਰਾਣੇ ਮਾਡਲ ਦੇ ਮਾੜੇ ਮੋਟੇ ਹੋਏ ਜਾਣੇ ਦਾਗੀ ਬਾਗੀ ਜੇ। ਤੇ ਆਹ ਬਾਈ ਹੈਗਾ 2010 ਮਾਡਲ, ਮੋਹਾਲੀ ਨੰਬਰ ਦਾ ਟਰੈਕਟਰ ਹੈ। 3,10,000 ਰੁਪਇਆ ਮੁੱਲ ਹੈ। ਸਾਈਡ ਗੇਅਰ ਹੈ, ਇੰਜਣ ਗੇਅਰ ਦਾ ਟਰੈਕਟਰ ਪੂਰਾ ਵਧੀਆ ਪਿਆ ਬਾਈ। ਟਰੈਕਟਰ ਦਾ ਹੈੱਡ ਵਾਲਾ ਟਾਪਾ ਤੱਕ ਵੀ ਨਹੀਂ ਖੁੱਲਿਆ ਵਾ ਜੇ, ਠੀਕ ਹੈ ਜੀ। ਚਲਾਈ ਚਲੂਈ ਬਹੁਤ ਸਾਫ਼ ਹੈ ਟਰੈਕਟਰ ਦੀ। ਅਰਜਨ 555। ਇਹਦਾ ਬਾਈ ਮਾਣ ਤਾਣ ਆਪਾਂ ਜਿੰਨਾ ਵੀ ਹੋਇਆ ਵੱਧ ਤੇ ਵੱਧ ਕਰਾ ਦਾਂਗੇ, ਕਿਸੇ ਨੇ ਲੈਣਾ ਹੋਇਆ। ਪਿੱਛੇ ਤੇ ਦੇਖੋ ਟਰੈਕਟਰ ਕਿੰਨਾ ਸਾਫ਼ ਹੈ ਬਾਈ। ਟਰੈਕਟਰ ਸਿਰਫ ਧੋਣੇ ਵਾਲਾ ਬਾਈ, ਬਣਾਉਣੇ ਵਾਲਾ ਟਰੈਕਟਰ। ਊਂ ਟਰੈਕਟਰ ਪੂਰਾ ਵਧੀਆ ਪਿਆ। 3.10 ਮੁੱਲ ਹੈ ਬਾਈ, ਮੌਕੇ ਤੇ 10,000 15,000 ਤੱਕ ਦਾ ਡਿਸਕਾਊਂਟ ਇਹਦੇ ਤੇ ਹੋ ਸਕਦਾ, ਠੀਕ ਹੈ ਜੀ। ਕਿਸੇ ਨੇ ਦੇਖਣਾ ਹੋਇਆ ਤਾਂ ਜੌਂਡੀਅਰ ਵਾਲੇ ਵੀਰਾਂ ਕੋਲ ਖੜਾ ਆਪਣੇ ਕੋਲ, ਆ ਕੇ ਦੇਖ ਲਿਓ। ਤੇ ਬਾਕੀ ਜੀ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਕਿਸੇ ਵੀਰ ਨੇ ਸਾਡਾ ਪੁਰਾਣਾ ਟਰੈਕਟਰ ਵੇਚਣਾ ਹੁੰਦਾ, ਖਰੀਦਣਾ ਹੁੰਦਾ ਤਾਂ ਜਰੂਰ ਕਨੈਕਟ ਕਰਿਆ ਕਰੋ। ਸਾਡਾ ਵੀਰ ਆ ਗਿਆ ਸੰਦੀਪ ਵੀਰੇ। ਹੋਰ ਵੀਰੇ ਕਿਆ ਹਾਲ ਹੈ?
ਵਧੀਆ ਜੀ, ਠੀਕ ਠਾਕ।
ਗੱਡੀ ਵਧੀਆ ਚੱਲਦੀ ਆ?
ਗੱਡੀ ਵਧੀਆ ਚੱਲਦੀ ਪੂਰੀ।
ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਲੈ ਇਹਨੂੰ?
8ਵੇਂ ਮਹੀਨੇ ਚ ਲਿਆ ਤਾ।
ਅੱਛਾ, ਕਿੰਨਾ ਚਲਾਤਾ?
ਚੱਲ ਗਿਆ ਹੋਊਗਾ ਇਹ 72,000।
72,000 ਨਹੀਂ, 7200।
7200 ਹੋ ਗਿਆ, ਮੈਂ 72,000 ਦਾ
7200 ਚਲਾਇਆ, ਇੰਨੀ ਛੇਤੀ ਕਿੱਥੇ ਚਲਾਤਾ
ਚੱਲ ਜੂਗਾ।
ਬਾਈ? ਉਹ ਮੋਟਰਸਾਈਕਲ ਛੋਟਾ ਲੱਗਦਾ ਹਨਾ,
ਉਹਦਾ ਹੈ ਛੋਟਾ, ਪਰ ਇਕੱਲੇ ਦੋ ਬੰਦਿਆਂ ਲਈ ਵਧੀਆ, ਭਜਾਈ ਵਾਧੂ।
ਭਜਾਈ ਬਹੁਤ ਆ। ਕਿੰਨੇ ਦਾ ਪਿਆ ਸੀ ਆਪਾਂ ਨੂੰ ਇਹ?
ਮਤਲਬ 2,10,000 ਦਾ ਪਿਆ ਤਾਂ, ਪਲੇਟ ਜੀ ਲਾਈ ਉਹਨਾਂ ਨੇ ਆਹ ਥੱਲੇ।
2.10 ਦਾ, ਜਾਣੀ ਕਿ ਦੂਏ ਬੋਲਟ ਜਿੰਨੇ ਰੇਟ ਆ।
ਰੇਟ ਦੂਏ ਦਾ ਵੱਧ ਗਿਆ ਹੁਣ, ਦੂਏ ਦਾ ਤਕਰੀਬਨ 2.5 ਲੱਖ ਦੇ ਕਰੀਬ।
ਵੱਧ ਗਿਆ, 2.5 ਹੋ ਗਿਆ। ਅੱਛਾ ਠੀਕ ਆ ਬਾਈ, ਬਹੁਤ ਸੋਹਣਾ ਲੱਗਦਾ ਮੋਟਰਸਾਈਕਲ, ਚਲਾਈ ਉਹ ਬਹੁਤ ਸੋਹਣੀ ਆ। ਬਿਲਕੁਲ ਬਾਈ।
ਓਕੇ ਜੀ।
ਆਵਾਜ਼ ਇੰਨੀ ਹੋਈ ਇਹਦੀ?
ਆ ਜਾਂਦੀ ਹੈ, ਵਧਾਉਣੀ ਵਧਾ ਵੀ ਸਕਦੇ।
ਅੱਛਾ, ਵਧਾ ਸਕਦੇ ਆ। ਠੀਕ ਆ, ਠੀਕ ਆ, ਠੀਕ ਆ ਵੀਰੇ। ਲੈ ਬਾਈ, ਸਾਡਾ ਮੁੰਡਾ ਮਿਸਤਰੀ ਹੈ ਬਾਈ ਸਵਰਾਜ ਵਾਲਾ, ਬਹੁਤ ਵਧੀਆ ਬੰਦਾ ਵਿਚਾਰਾ। ਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।